ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ। ਸਾਰੇ ਬੋਲੋ ਧੰਨ ਧੰਨ ਬਾਬਾ ਦੀਪ ਸਿੰਘ ਜੀ। ਮੁਖ ਦੁਨੀਆ ਮੋੜ ਲਵੇ ਦਾਤਿਆ, ਤੂੰ ਮੁਖੜਾ ਨਾ ਮੋੜੀ। ਮੁਖ ਦੁਨੀਆ ਮੋੜ ਲਵੇ ਦਾਤਿਆ, ਤੂੰ ਮੁਖੜਾ ਨਾ ਮੋੜੀ। ਮੇਰੀ ਲੱਗੀ ਪ੍ਰੀਤੀ ਨੂੰ ਦਾਤਿਆ, ਤੂੰ ਐਵੇਂ ਨਾ ਤੋੜੀ। ਮੁਖ ਦੁਨੀਆ ਮੋੜ ਲਵੇ ਦਾਤਿਆ, ਤੂੰ ਮੁਖੜਾ ਨਾ ਮੋੜੀ। ਲੋਕੀ ਮਾਰਨ ਮਿਹਣੇ ਤਾਨੇ, ਆਪਣੇ ਮੇਰੇ ਹੋਏ ਬਗਾਨੇ। ਲੋਕੀ ਮਾਰਨ ਮਿਹਣੇ ਤਾਨੇ, ਆਪਣੇ ਮੇਰੇ ਹੋਏ ਬਗਾਨੇ। ਮੈਂ ਵਿਨਤੀ ਕਰਦਾ ਹਾਂ ਬਾਬਾ ਜੀ, ਤੂੰ ਰਿਸ਼ਤਾ ਨਾ ਤੋੜੀ। ਮੈਂ ਵਿਨਤੀ ਕਰਦਾ ਹਾਂ ਬਾਬਾ ਜੀ, ਤੂੰ ਰਿਸ਼ਤਾ ਨਾ ਤੋੜੀ। ਮੁਖ ਦੁਨੀਆ ਮੋੜ ਲਵੇ ਦਾਤਿਆ, ਤੂੰ ਮੁਖੜਾ ਨਾ ਮੋੜੀ। ਮੁਖ ਦੁਨੀਆ ਮੋੜ ਲਵੇ ਦਾਤਿਆ, ਤੂੰ ਮੁਖੜਾ ਨਾ ਮੋੜੀ। ਛੋੜ ਚੁੱਕਾ ਮੈਂ ਰਿਸ਼ਤੇ ਸਾਰੇ, ਤੇਰੀ ਖਾਤਰ ਸਤਿਗੁਰ ਪਿਆਰੇ। ਛੋੜ ਚੁੱਕਾ ਮੈਂ ਰਿਸ਼ਤੇ ਸਾਰੇ, ਤੇਰੀ ਖਾਤਰ ਸਤਿਗੁਰ ਪਿਆਰੇ। ਤੇਰਾ ਪੱਲਾ ਫੜਿਆ ਮੈਂ, ਤੇਰਾ ਪੱਲਾ ਫੜਿਆ ਮੈਂ ਬਾਬਾ ਜੀ, ਅੱਧ ਵਿਚਕਾਰੇ ਨਾ ਛੋੜੀ। ਮੁਖ ਦੁਨੀਆ ਮੋੜ ਲਵੇ ਦਾਤਿਆ, ਤੂੰ ਮੁਖੜਾ ਨਾ ਮੋੜੀ। ਮੁਖ ਦੁਨੀਆ ਮੋੜ ਲਵੇ ਦਾਤਿਆ, ਤੂੰ ਮੁਖੜਾ ਨਾ ਮੋੜੀ। ਤੇਰੀ ਸਾਡੀ ਪ੍ਰੀਤ ਪੁਰਾਣੀ ਏ, ਗੱਲ ਅੱਜ ਤੱਕ ਕਿਸੇ ਨਾ ਜਾਣੀ ਏ। ਤੇਰੀ ਸਾਡੀ ਪ੍ਰੀਤ ਪੁਰਾਣੀ ਏ, ਗੱਲ ਅੱਜ ਤੱਕ ਕਿਸੇ ਨਾ ਜਾਣੀ ਏ। ਤੇਰੇ ਦਰ ਤੇ ਆਇਆ ਹਾਂ, ਮੈਨੂੰ ਦਰ ਤੋਂ ਖਾਲੀ ਨਾ ਮੋੜੀ। ਮੁਖ ਦੁਨੀਆ ਮੋੜ ਲਵੇ ਦਾਤਿਆ, ਤੂੰ ਮੁਖੜਾ ਨਾ ਮੋੜੀ। ਮੁਖ ਦੁਨੀਆ ਮੋੜ ਲਵੇ ਦਾਤਿਆ, ਤੂੰ ਮੁਖੜਾ ਨਾ ਮੋੜੀ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਮੁਖ ਦੁਨੀਆ ਮੋੜ ਲਵੇ ਦਾਤਿਆ ਤੂੰ ਮੁਖੜਾ ਨਾ ਮੋੜੀ। ਦੁੱਖ ਦੁਨੀਆ ਮੋੜ ਲਵੇ ਦਾਤਿਆ ਤੂੰ ਮੁਖੜਾ ਨਾ ਮੋੜੀ। ਮੇਰੀ ਲੱਗੀ ਪ੍ਰੀਤੀ ਨੂੰ ਬਾਬਾ ਜੀ ਤੂੰ ਐਵੇਂ ਨਾ ਤੋੜੀ। ਮੇਰੀ ਲੱਗੀ ਪ੍ਰੀਤੀ ਨੂੰ ਬਾਬਾ ਜੀ ਤੂੰ ਐਵੇਂ ਨਾ ਤੋੜੀ। ਮੁਖ ਦੁਨੀਆ ਮੋੜ ਲਵੇ ਦਾਤਿਆ ਤੂੰ ਮੁਖੜਾ ਨਾ ਮੋੜੀ। ਲੋਕੀ ਮਾਰਨ ਮਿਹਣੇ ਤਾਨੇ ਆਪਣੇ ਮੇਰੇ ਹੋਏ ਬਗਾਨੇ। ਲੋਕੀ ਮਾਰਨ ਮਿਹਣੇ ਤਾਨੇ ਮੇਰੇ ਆਪਣੇ ਹੋਏ ਬੇਗਾਨੇ। ਮੈਂ ਬੇਨਤੀ ਕਰਦਾ ਹਾਂ ਤੂੰ ਰਿਸ਼ਤਾ ਨਾ ਤੋੜੀ। ਮੈਂ ਬੇਨਤੀ ਕਰਦਾ ਹਾਂ ਤੂੰ ਰਿਸ਼ਤਾ ਨਾ ਤੋੜੀ। ਮੁਖ ਦੁਨੀਆ ਮੋੜ ਲਵੇ ਦਾਤਿਆ ਤੂੰ ਮੁਖੜਾ ਨਾ ਮੋੜੀ। ਮੁਖ ਦੁਨੀਆ ਮੋੜ ਲਵੇ ਦਾਤਿਆ ਤੂੰ ਮੁਖੜਾ ਨਾ ਮੋੜੀ। ਸੁਣਿਆ ਬਾਬਾ ਜੀ ਤੂੰ ਦੁਖੀਆਂ ਦਾ ਦਰਦੀ ਐ। ਸੁਣਿਆ ਬਾਬਾ ਜੀ ਤੂੰ ਦੁਖੀਆਂ ਦਾ ਦਰਦੀ ਐ। ਮੈਂ ਸੋਭਾ ਸੁਣ ਆਇਆ ਤੇਰੇ ਸੋਹਣੇ ਦਰ ਦੀ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ।